ਮੇਰੇ ਟੈਚੀਆਂ ਦੇ ਉੱਤੇ ਚੱਕਾ ਦੇ ਟੈਚੀ, ਮੇਰੇ ਟੈਚੀ ਥੱਲੇ ਦੱਬਿਆ ਪਿਆ, ਮੈਂ ਸ਼ੌਰ ਕੱਢਣਾ ਉਹਦੇ ਚੋਂ।
ਹਾਂ। ਬੈਗ ਬੈਗ ਕਰਤੀ, ਲੱਭਦਾ ਨਾ ਬੈਗ।
ਹੋਰ ਲੱਭ ਤਾਂ ਵਧੀਆ ਰਹਿ ਗਿਆ।
ਤਿਆਰ ਕੋਈ ਬਾਹਲੀ ਕਰੀ ਜਾਂਦੀ ਆ, ਰਹਿਣਾ ਇੱਕ ਦਿਨ। ਚੱਲ ਚੱਲ ਚੱਲ, ਫੜ ਛੇਤੀ ਕਰ ਕਰਾਂ, ਤੂੰ ਤਾਂ ਬੱਸ ਲੰਘਾ ਦੇਣੀ ਆ।
ਚੱਲ ਹੋ ਕਰ ਜਾ ਕੇ ਗੱਡੀ ਸਟਾਰਟ।
ਕਪਾਲ ਮੋਚਨ ਲੈ ਕੇ ਆਈ ਸੀ ਮੈਨੂੰ।
ਹਾਂ, ਉੱਥੋਂ ਲੈ ਕੇ।
ਚਲੋ ਜੀ।
ਹੁਣ ਲੁਧਿਆਣੇ ਜਾਣਗੇ ਸਿੱਧਾ।
ਹਾਂ।
ਨਹੀਂ ਨਹੀਂ।
ਦੇਖਿਆ ਕਿੰਨਾ ਆਇਆ ਬੀਬੀ?
ਕੋਈ ਨਾਰਮਲ।
ਇਹ ਆ ਡਾਕਟਰ ਦੇਖਿਆ।
ਤੇ ਤੂੰ ਤਾਂ ਨਹੀਂ ਬਸ ਡਾਕਟਰ, ਤੁਸੀਂ ਤਾਂ ਨਹੀਂ ਬਣੇ, ਤੂੰ ਤੇ ਪੀਤਾ ਤਾਂ ਐਵੇਂ ਹੀ ਬਸ ਖੇਡਾਂ ਖੇਡ ਕੇ ਮੁੜਿਆ ਏ।
ਕਿਉਂ? ਅਸੀਂ ਵੀ ਡਾਕਟਰ ਹੀ ਆ ਇਹ।
ਹਾਂ, ਡਾਕਟਰ ਕਾਹਦੇ ਤੁਸੀਂ?
ਆ ਬੀਬੀ ਦਾ ਮੈਂ ਵੀ ਚੈੱਕ ਕਰ ਦੂੰ।
ਹੂੰ, ਕਰ ਦੋ ਨਾ ਬੀਪੀ ਤੇ।
ਬੀਬੀ ਨੂੰ ਪੁੱਛ ਲਓ ਨਬਜ ਫੜ ਕੇ, ਬੀਬੀ ਦੱਸਦਾ ਮੈਨੂੰ।
ਹਾਂ।
ਮੈਂ ਦੇਖ ਹੀ ਦੱਸ ਦੇਣਾ ਵੀ ਹੁਣ ਸੈੱਟ ਆ।
ਨਾ ਤੂੰ ਤਾਂ ਦੇਖ ਕੇ ਹਰ ਤਾਂ ਹੀ ਤਾਂ ਆਉਂਦੇ ਨੇ ਕਹਿਤਾ।
ਸਹੀ ਗੱਲ ਆ, ਮੈਂ ਤਾਂ ਉਹੀ ਦੱਸ ਦੇਣਾ ਵੀ ਲੈ ਵੀ।
ਆ ਮੈਂ- ਤੂੰ ਦੇਖ ਕੇ ਦੱਸ ਦਿਆ ਕਰ, ਮਸ਼ੀਨ ਮੈਂ ਲੈ ਜਾਂਦਾ,
ਹਾਂ,
ਹੂੰ, ਆਹੋ।
ਹਨਾ ਬੀਬੀ?
ਤੂੰ ਆਹੀ ਬੈਗ ਲੈ ਜੀ, ਜਿਮ ਵਾਲਾ ਮੇਰਾ।
ਇਹਦੇ ਚ ਕਿੱਥੋਂ ਪੈ ਜਾਣੇ ਮੇਰੇ ਲੀੜੇ? ਦੋ ਭੂਰੇ ਪਾਉਣੇ ਆ।
ਕਿਉਂ ਬ- ਬਰੀ ਵਾਲੇ ਲੈ ਕੇ ਜਾਣੇ ਆ?
ਹੈਂ?
ਬਰੀ ਵਾਲੇ ਲੈ ਕੇ ਜਾਣੇ ਨੇ।
ਨਹੀਂ, ਭੂਰੇ ਦੋ ਜਾਣੇ ਉੱਤੇ ਨੀ ਜਾਣੇ, ਇੱਕ ਵਿਛਾਉਣਾ, ਇੱਕ ਥੱਲੇ ਵਿਛਾਉਣਾ, ਇੱਕ ਉੱਤੇ ਲੈਣਾ, ਇੱਕ ਚਾਦਰ ਲੈ ਕੇ ਜਾਣੀ ਨਹਾਉਣ ਜਾਣ ਨੂੰ।
ਇੰਨੇ ਭੂਰੇ ਉੱਥੇ ਕਦੇ ਬਰਫ਼ ਪੈਂਦੀ ਆ?
ਹੂੰ।
ਹੂੰ, ਫਿਰ ਤਾਂ
ਤਿੰਨ ਕੋ ਸੌ ਛੂਟ ਤਾਂ ਇੱਕ ਹੀ ਲੈਣਾ, ਉਹ ਤਾਂ ਪਰਸ ਚ ਵੀ ਪਾ ਦੂੰ।
ਮੈਨੂੰ ਦੱਸ ਦਿੰਦੀ, ਮੈਂ ਟੈਚੀ ਚੱਕ ਲਿਆਉਂਦਾ, ਮੇਰਾ ਵੀਜ਼ਾ ਆਇਆ ਨਹੀਂ ਹਜੇ।
ਮੁੱਲਾ ਹੈਗੇ ਆ।
ਡੈਡੀ ਆਇਆ ਨਹੀਂ ਅਜੇ?
ਬੱਸ ਤੇ ਜਾਣਾ। ਹਾਂ, ਆਇਆ ਨਹੀਂ, ਆ ਜਾਂਦਾ।
ਮੋਟਰਸਾਈਕਲ ਦਾ ਹੀ ਜ਼ੋਰ ਆਇਆ ਲਵਾ ਦਿੰਦਾ ਡੈਡੀ, ਜਿਵੇਂ ਗੱਡੀ ਦਾ ਪਹਿਲਾ ਗੇਅਰ ਅੜ ਗਿਆ ਹੁੰਦਾ।
ਆ ਗਿਆ।
ਹਾਂ, ਆ ਗਿਆ। ਹਾਂ ਡੈਡੀ। ਆ ਮੰਮੀ ਕਹਿੰਦੀ ਮੋਟਰਸਾਈਕਲ ਦਾ ਐਂ ਜ਼ੋਰ ਲਵਾ ਦਿੰਦਾ ਜਿਵੇਂ ਪਹਿਲਾ ਗੇਅਰ ਗੱਡੀ ਦਾ ਅੜ ਗਿਆ ਹੁੰਦਾ। ਹੋਰ ਆਹ ਦੇਖ ਲੈ, ਲੈ ਅੱਜ ਫੇਰ ਦਾੜੀ ਰੰਗ ਰੰਗਾ ਲਿਆ ਆ।
ਚਲ ਕੋਈ ਨਾ।
ਬੱਲੇ ਬਾਪੂ, ਚੜ੍ਹਦੀ ਕਲਾ।
ਚਲੋ ਬਈ। ਕਿਆ
ਹਾਂ, ਗੁੱਡ ਲਾਈਫ।
ਕੀ ਹੋ ਗਿਆ?
ਨਹੀਂ ਨਹੀਂ ਨਹੀਂ।
ਦਾੜੀ ਫੇਰ ਕਾਲੀ ਕਰਤੀ ਅੱਜ।
ਵਧੀਆ।
ਹੂੰ।
ਅਸੀਂ ਚਿੱਟੀ ਕਰਕੇ ਕੀ ਕਰਨੀ ਆ? ਅਸੀਂ ਕਿਹੜਾ ਵਿਆਹ ਕਰਾਉਣਾ ਵੀ ਚਿੱਟੀ ਦਾੜੀ ਕਰਨੀ ਆ?
ਹੂੰ
ਅਜੇ ਕਿਹੜਾ ਇੰਗਲੈਂਡ ਨੂੰ ਜਾਣਾ?
ਹਾਂ।
ਹੂੰ।
ਉਹ ਬੱਲੇ।
ਮੇਰੇ ਟੈਚੀਆਂ ਦੇ ਉੱਤੇ ਚੱਕਾ ਦੇ ਟੈਚੀ, ਮੇਰੇ ਟੈਚੀ ਥੱਲੇ ਦੱਬਿਆ ਪਿਆ, ਮੈਂ ਸ਼ੌਰ ਕੱਢਣਾ ਉਹਦੇ ਚੋਂ।
ਹਾਂ, ਕੋਈ ਨਾ।
ਕੋਈ ਨਾ, ਕਿਉਂ ਜਦ ਨੇ ਟਰੱਕ ਵਾ ਤੇ ਮਣਾ ਮੂੰਹ ਪੇਟੀ ਤੇ ਭਾਰ ਲੱਦਿਆ ਪਿਆ ਤੁਹਾਡਾ।
ਚੱਕ ਲਾ।
ਉਹ
ਦਾ
ਕਿਉਂ?
ਪੇਟੀ ਤਕੜੀ ਆ ਜਿਹੜੀ ਤੁਹਾਡਾ।
ਬਾਪੂ ਬਾਪੂ ਨੇ ਵੀ ਜਾਣਾ ਕਮਾਲ ਮੋਜ।
ਚੱਲੀ ਜਾਂਦੀ ਆ। ਇਹ ਮੰਮੀ ਤਾਂ ਲੈ ਕੇ ਨਹੀਂ ਜਾਂਦੀ ਡੈਡੀ ਨੂੰ ਤਾਂ।
ਆ ਫਿਰ ਬੀਪੀ ਵਾਲੀ ਮਸ਼ੀਨ ਨਾਲ ਹੀ ਲੈ ਜੀ ਤੂੰ।
ਹੈਂ?
ਬੀਪੀ ਵਾਲੀ ਮਸ਼ੀਨ ਨਾਲ ਹੀ ਲੈ ਜੀ, ਕਈ ਵਾਰ ਚੈੱਕ ਚੁੱਕ ਕਰਨਾ ਪੈ ਜਾਂਦਾ ਉੱਥੇ।
ਕਿਉਂ, ਇਹ ਕੀ ਕਰਨੀ ਮੈਂ? ਨਹੀਂ ਨਹੀਂ ਨਹੀਂ, ਉੱਥੇ
ਅੱਛਾ।
ਵੀ ਨਹੀਂ, ਉੱਥੇ ਗਈ ਦਾ ਨਹੀਂ ਬਦਲਣਾ,
ਬਹੁਤ
ਹਾਂ, ਘਰੇ ਹੀ ਵਾਦਾ ਹੈ।
ਜਦੋਂ ਮੁੜ ਕੇ ਹੀ ਪੁੱਛ ਕੇ ਪਰਸੋਂ ਚੌਥੇ ਨੂੰ।
ਘਰੇ।
ਬਾਬੇ ਦਾ ਤਾਂ ਕੁਛ ਵੀ ਨਹੀਂ ਦੁਖਦਾ ਉੱਥੇ ਜਾ ਕੇ ਡੱਕਾ।
ਹਾਂ, ਜਦੋਂ ਮੁੜੇ ਹੀ ਘਰੋਂ ਉਦੋਂ ਹੋਣਾ ਕੰਮ।
ਹਾਂ
ਬਾਬੇ ਦੀ ਸ਼ਕਤੀ ਇੰਨੀ ਆ, ਉੱਥੇ ਦਾ ਡੱਕਾ ਨਹੀਂ ਦੁਖਦਾ
ਹਾਂ, ਕੁਛ ਨਹੀਂ ਦਊਂਗਾ।
ਇਤਿਹਾਸ ਕੀ ਆ ਉੱਥੋਂ ਦਾ?
ਉੱਥੇ ਤਾਂ।
ਇਤਿਹਾਸ ਕੀ ਆ ਕਪਾਲ ਮੋਚਨੇ ਦਾ?
ਕਿਆ ਉੱਥੇ ਪੜ੍ਹ ਕੇ ਆਏ ਹੋ ਤੁਸੀਂ, ਪੜ੍ਹੇ ਲਿਖੇ ਆ, ਮੈਂ ਤਾਂ ਅਨਪੜ੍ਹ ਆ, ਮੈਨੂੰ
ਲੈ ਇੰਨਾ ਟਾਈਮ ਹੋ ਗਿਆ ਦੇਖ ਲੈ ਡੈਡੀ ਜਾਂਦੀ ਨੂੰ।
ਮੈਨੂੰ ਤਾਂ ਪਤਾ ਨਹੀਂ ਗਾ ਇਤਿਹਾਸ ਦਾ।
ਲੈ ਇਤਿਹਾਸ ਤਾਂ ਪਤਾ ਨਹੀਂ ਫਿਰ।
ਨਾ, ਬਸ ਬਾਬੇ ਦੇ ਜਾਏ ਆਈਦਾ ਬਸ।
ਹੂੰ।
ਇੱਕ ਮਿੰਟ ਕਰ।
ਬਾਬੇ ਨੂੰ ਕਹਿਤਾ ਵੀ ਜਿੰਨਾ ਚਿਰ ਨੈਣ ਪ੍ਰਾਣ ਆ
ਹਾਂ
ਹੂੰ
ਉਹਨਾਂ ਚਿਰ ਆਉਂਗੀ,
ਹਾਂ,
ਹੂੰ
ਜਿੱਦਣ ਖੜ ਗਏ
ਹੂੰ
ਨਹੀਂ ਉਹ ਤਾਂ ਠੀਕ ਆ।
ਬਸ ਉਦਣ ਜਵਾਬ
ਐ ਬਾਪੂ ਸੁਣਨਾ ਹੈ ਤੂੰ ਅੱਜ ਤੋਂ, ਠੀਕ ਆ ਬੇਬੇ ਤੋਂ ਐ ਤੇ ਇਤਿਹਾਸ ਸੁਣਨਾ।
ਜਵਾਬ ਆ ਉਦਣ ਤਾਂ।
ਇਤਿਹਾਸ ਡੈਡੀ ਕੀ ਆ ਊਂ ਕਪਾਲ ਮੋਚਨ ਦਾ?
ਹੂੰ
ਕਪਾਲ ਮੋਚਨ ਦਾ ਇਤਿਹਾਸ ਕੀ ਆ?
ਤੈਨੂੰ ਕਿਹੜਾ ਪਤਾ?
ਤੂੰ ਨਾਮ ਕੀ ਲਿਆ?
ਕਪਾਲ ਮੋਚਨ
ਹੂੰ ਹੂੰ
ਕਿ ਕਮਾਲ ਮੋਚਨ?
ਹੂੰ।
ਹਾਂ
ਇੱਕ ਰਣ ਮੋਚਨ, ਇੱਕ ਕਪਾਲ ਮੋਚਨ, ਇੱਕ ਸੂਰਜ ਕੁੰਡ,
ਐ ਚੱਲ
ਲੈ
ਤਿੰਨ।
ਚੱਲ, ਹਾਂ
ਕੀ ਇਤਿਹਾਸ ਆ?
ਹਟ ਜਾ।
ਅਜੇ ਬਰਫੀ ਅੜੀ ਵੀ ਆ ਮੂੰਹ 'ਚ।
ਕੋਈ ਬੱਚਾ ਨਹੀਂ,
ਹੂੰ
ਹੂੰ ਹੂੰ
ਹਾਂ
ਕੋਈ ਕਾਂ ਕਹਿ ਲਿਆ।
ਹਾਂ
ਹੂੰ ਹੂੰ
ਉੱਥੇ ਜਦੋਂ ਸਰੋਵਰ ਬਣੇ ਹੋਏ ਨਾ, ਉੱਥੇ ਪਹਿਲਾਂ ਛੱਪੜ ਸੀ।
ਹੂੰ ਹੂੰ
ਅੱਛਾ।
ਉਹ ਕਹਿੰਦੇ ਬੱਚਾ ਨਾ, ਉਹ ਛੱਪੜ ਡੁੱਬ ਗਿਆ।
ਹੂੰ ਅੱਛਾ।
ਹੂੰ
ਉਹਨੇ ਮੂੰਹ ਤਾਂ ਚੱਕ ਲਿਆ, ਉਹਦਾ ਉਹਨੇ ਹੀ ਅੱਗੇ ਨਾਸਾਂ ਨਹੀਂ ਉਹਦੀਆਂ ਕਾਲੀਆਂ ਨੇ।
ਹੂੰ ਹੂੰ ਹੂੰ
ਜਿਹੜਾ ਮੋਚ ਹੈ ਨਾ,
ਹੂੰ
ਉੱਥੇ ਜੰਗ ਹੋ ਕੇ ਉੱਥੇ ਤਾਂ
ਉਹ ਇੱਕ ਮਿੰਟ ਠਹਿਰ ਜਾ।
ਸ਼ਾਸਤਰ ਧੋਤੇ ਸਾਕ ਕੀਤੇ ਉੱਥੇ
ਕਪਾਲ ਮੋਚਨ
ਹੂੰ
ਕਪਾਲ ਮੋਚਨ।
ਉਹ ਮਾਲਕ ਕਹਿੰਦਾ ਉਹ ਇਹਦੀ ਹੈ ਹੈ ਤਾਂ ਇਹੀ ਹਿਸਟਰੀ।
ਹੋਰ
ਸ਼ਾਸਤਰ ਤੋਂ ਉੱਤੇ ਸੀ।
ਨਹੀਂ ਨਹੀਂ,
ਹਾਂ, ਜਾਂ
ਹੂੰ
ਸ਼ਾਸਤਰ ਵਿੱਚ ਉੱਠਿਆ ਉਹ ਰਣਮੋਚਨ
ਲੜਾਈ ਹੁੰਦੀ ਹੁੰਦੀ ਉੱਥੇ ਜਾ ਕੇ ਖਤਮ ਹੋਈ ਸੀ।
ਹੂੰ
ਉੱਥੇ ਫਿਰ ਕਹਿੰਦੇ ਸ਼ਾਸਤਰ ਧੋਤੇ ਸੀ। ਉਹ ਹੈਗਾ ਗੁਰਦੁਆਰਾ ਸਰੋਵਰ,
ਬਾਹਰ ਰਣਮੋਚਨ
ਇਤਿਹਾਸ ਤਾਂ ਵਿੱਚ ਹੀ ਰਹਿ ਗਿਆ, ਤੁਸੀਂ ਦੱਸਿਆ ਹੀ ਨਹੀਂ।
ਸਰੋਵਰ ਦਾ ਬ- ਗਊ ਬੱਛਾ।
ਉੱਥੇ ਦੇ। ਹਾਂ, ਗੱਲ ਤਾਂ ਇਹੀ ਆ
ਹਾਂ,
ਹੂੰ ਕੀ ਗਊ ਬੱਛਾ ਕੀ ਵੀ?
ਯਾਰ। ਹੁਣ ਮੈਨੂੰ ਨਹੀਂ ਇੰਨਾ ਇੰਨਾ ਨਹੀਂ ਮੈਨੂੰ ਉਹਦਾ ਯਾਰ।
ਮੈਂ ਇੱਕ ਹੀ ਕਿਤਾਬ ਜਾ ਕੇ ਦਊਂ ਤੁਹਾਨੂੰ।
ਹਾਂ, ਰਣਮੋਚਨ ਦੇ ਵੀ ਲੜਾਈ ਲੜਨ ਤੋਂ ਬਾਅਦ, ਜੰਗ ਲੜਨ ਤੋਂ ਬਾਅਦ ਸ- ਸ- ਆਪਣਾ ਸ਼ਾਸਤਰ ਧੋਤਿਆ ਉਹਨੇ।
ਬਸ ਠੀਕ ਆ। ਦਸਵੇਂ ਪਾਤਸ਼ਾਹ ਨੇ।
ਉਦੋਂ ਬਾਅਦ ਚ ਨਹੀਂ ਲੜਨੇ ਬਾਅਦ ਜੰਗ ਲੜਿਆ। ਹੂੰ।
ਉਦੋਂ ਬਾਅਦ ਜੰਗ ਲੜਿਆ ਨਹੀਂ ਕੋਈ ਗਾ?
ਅੱਛਾ,
ਨਾ।
ਹੂੰ ਹੂੰ
ਓਕੇ,
ਉਹ ਆਖਰੀ ਜੰਗ ਸੀ ਦਸਵੇਂ ਪਾਤਸ਼ਾਹ ਦੀ।
ਹਾਂ
ਠੀਕ ਆ।
ਉਹ ਸ਼ਕਤੀ ਇੰਨੀ ਆ ਉਹ ਜਗ੍ਹਾ ਦੀ।
ਹੂੰ।
ਠੀਕ ਆ।
ਉੱਥੇ ਨਾ ਆਪਣਾ ਹਿੰਦੂ ਸਾਧੂ ਵੀ ਹੈਗੇ ਆ,
ਹੂੰ ਹੂੰ
ਹਾਂ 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 ਹਾਂ
ਜਿਹੜੇ ਇੱਕ ਲੱਤ ਤੇ ਖੜ ਕੇ
ਹਾਂ
ਤਪੱਸਿਆ ਕਰਦੇ ਆ।
ਤਪੱਸਿਆ ਕੀਤੀ ਆ ਉਹਨਾਂ ਨੇ। ਮੈਂ ਤਾਂ ਗਿਆ ਨਹੀਂ ਏਦਾਂ ਹੀ,
ਹੂੰ
ਅੱਛਾ,
ਪਰ ਮੈਂ ਸੁਣਦਾ ਹੀ ਹੁੰਦਾ।
ਹੈ ਕਿ ਜਗ੍ਹਾ ਕਿੱਥੇ ਹੈ ਇਹ?
ਆਹ ਜਗਾਧਰੀ ਦੇ ਨਾਲ,
ਅਗਲੇ
ਹਰਿਆਣੇ ਚ ਆ।
ਅੰਬਾਲੇ ਦੇ ਨਾਲ।
ਹਰਿਆਣੇ ਚ
ਹੂੰ,
ਹੂੰ
ਆ।
ਅੰਬਾਲੇ ਦੇ ਨਾਲ।
ਚੱਲ ਇੱਧਰ ਆਪਾਂ ਵੀ ਦੇਖ ਕੇ ਆਈਏ ਕਿਤੇ।
ਆ ਇਕੱਠ ਜਿਹਾ ਬਾਅਦ ਹੈਂ, ਉਹ ਤਾਂ ਹੁਣ ਤਾਂ ਬਾਹਲਾ ਇਕੱਠ ਹੋਊ ਡੈਡੀ,
ਆਦੀ ਮਾਂ ਦੇ ਨਾਲ ਚਲੇ ਹੋਏ ਵੀਰੇ, ਬੱਸ 'ਚ ਚਲੇ।
ਨਹੀਂ, ਅਸੀਂ ਦੇਖ ਕੇ ਆਏ, ਬਾਅਦ ਚ ਦੇਖ ਕੇ ਆਵਾਂ, ਜਾ ਕੇ ਆਉਂਦੇ ਹਾਂ, ਦੇਖ ਕੇ ਆਉਂਦੇ ਹਾਂ ਹਨਾ।
ਉੱਥੇ ਤਾਂ ਬਾਅਦ ਚੋਂ ਜਾਵੇ।
ਦੇਖ ਚਾਹੀਦਾ ਬਈ, ਚਲੋ ਬਈ
ਹੂੰ ਹਾਂ, ਆਪਾਂ ਇਕੱਠੇ
ਮੈਨੂੰ ਵੀ ਲੈ ਕੇ ਚੱਲਣਾ।
ਤੁਹਾਨੂੰ ਵੀ ਲੈ ਆਓ, ਸਾਰੇ ਇਕੱਠੇ ਹੀ ਚੱਲਦੇ ਹਾਂ।
ਹੀ ਚੱਲਾਂਗੇ। ਬੈਗ ਕੱਢਿਆ ਨਹੀਂ ਹਜੇ,
ਨਾ, ਤੂੰ ਹੀ ਕੱਢ ਕੇ ਦੇਣਾ, ਮੈਂ ਕਿੱਥੋਂ ਕੱਢਣਾ?
ਪੈਕਿੰਗ ਕੀਤੀ ਨਹੀਂ ਹਜੇ, ਪੈਕਿੰਗ ਨਹੀਂ ਕੀਤੀ ਹਜੇ।
ਹੈਂ, ਨਾ ਹਜੇ ਮੈਨੂੰ ਪੈਕਿੰਗ ਕਰਾਵਾਂਗੇ ਫੇਰ ਹੀ ਆ।
ਮੈਂ ਮੈਂ ਕਦੋਂ ਕਰ ਲਈ ਹੋਊਗੀ ਪੈਕਿੰਗ।
ਹਾਂ, ਲੈ ਮੈਂ ਪੈਕਿੰਗ ਕਾਹਦੀ ਕਰਨੀ ਆ?
ਹਾਂ
ਬੈਗ ਨਹੀਂ ਦਿੱਤਾ ਕੋਈ, ਲੈਣ ਨਹੀਂ ਦੇਣ ਨਹੀਂ ਦਿੱਤਾ।
ਚਾ ਰੋਟੀ ਲਾ ਫਿਰ, ਮੈਂ ਤੇਰਾ ਬੈਗ ਲੱਭਦਾ ਉਦੋਂ ਨੂੰ। ਠੀਕ ਆ।
ਹਾਂ,
ਕੀ ਬਣਾਇਆ
ਸਾਗ।
ਕਿਆ? ਉਹ ਅੱਜ ਵਾਹ ਠੰਡਾ ਹੋਇਆ ਪਿਆ, ਗਰਮ ਕਰਨ ਵਾਲਾ ਵੀ ਸਾਗ ਤਾਂ ਇੰਨਾ ਹੁਣ ਨਾਲੇ ਧੂਆਂ ਮੈਂ ਤਾਂ ਵੀ ਮੋਟਰਸਾਈਕਲ ਤੇ ਹਟਦਾ ਨਹੀਂ ਜਾਣੋ। ਉੱਥੇ ਕੋਈ ਫੇਟ ਮਾਰ ਕੇ ਜਿੱਦਣ ਸੈੱਟ ਗਿਆ ਉਦਣ ਪਤਾ ਲੱਗਣਾ।
ਸਿੱਟੂ ਦੋਨਾਂ ਨੇ ਸਿੱਟੂ ਫਿਰ।
ਕਾ ਮੈਨੂੰ ਕਾਹਤੋਂ ਸਿੱਟੂ, ਮੈਂ ਤਾਂ ਗੱਡੀ 'ਚ ਗਿਆ ਸੀ।
ਨਹੀਂ ਨਹੀਂ, ਉਹਨੂੰ ਦੂਜਾ ਜੀ ਨਾਲ ਲੈ ਕੇ ਗਿਆ,
ਆ ਉਹੀ ਤਾਂ ਗੱਲ ਆ, ਅੱਧੀ ਰਾਤ ਹੋਈ ਪਈ ਆ, ਇੰਨਾ ਧੂਆਂ ਵਾ ਤਾਂ ਵੀ ਨਹੀਂ ਹਟਦਾ ਡੈਡੀ ਤਾਂ।
ਜੀ ਨਾਲ ਲੈ ਕੇ ਗਿਆ।
ਰੋਟੀ ਪਾਈ ਹੈ ਡੈਡੀ? ਲਿਆ ਪਹਿਲਾਂ ਡੈਡੀ ਨੂੰ ਰੋਟੀ ਪਾ ਦਾਂ, ਫੇਰ ਤੇਰਾ ਬੈਗ ਲੱਭਦਾ, ਫਿਰ ਮੈਂ ਆਪ ਖਾ ਲੂੰਗਾ ਬਾਅਦ ਚ।
ਆ ਦੇ
ਬੈਗ ਬੈਗ ਕਰਤੀ, ਲੱਭਦਾ ਨਾ ਬੈਗ।
ਹੋਰ ਲੱਭ ਤਾਂ ਵਧੀਆ ਰਹਿ ਗਿਆ।
ਹਾਂ,
ਨਹੀਂ, ਮੈਂ ਲਿਫਾਫਿਆਂ 'ਚ ਵੀ ਪਾਟ ਜਾਂਦੇ ਬ- ਬਸ
ਲਿਫਾਫਿਆਂ 'ਚ ਕਿੱਥੇ ਲੀੜੇ ਲੋਟ ਆਉਂਦੇ ਆ। ਚੱਲ ਕਰ ਕਰਾ ਪੈਕਿੰਗ ਸ਼ੁਰੂ, ਕੱਢ ਆਪਦੇ ਕੱਪੜੇ।
ਕਰਦੀ ਆ। ਤੂੰ ਆਪੇ ਤਾਂ ਸਿਮ ਬਦਲ ਲੈ।
ਸ਼ਾਮ ਤੇਰਾ ਇੱਧਰੋਂ ਇੱਧਰ ਕਰ ਦਿੰਦਾ ਮੈਂ। ਇੰਨੇ ਪੂਰੇ ਕੀ ਕਰਨੇ ਆ ਚਾਦਰਾਂ ਚੂਦਰਾਂ?
ਕਿਉਂ ਨਾ ਉਹ ਚਾਦਰ ਨਹਾਉਣ ਨੂੰ ਇੱਕ ਪੂਰਾ ਉੱਤੇ ਲੈਣ ਨੂੰ, ਇੱਕ ਥੱਲੇ ਵਿਛਾਉਣ ਨੂੰ।
ਉਹ ਇੰਨੇ ਰਹਿਣਾ ਤਾਂ ਇੱਕ ਰਾਤ ਆ ਤੁਸੀਂ।
ਤਾਂ ਫਿਰ ਰਾਤ ਨੂੰ ਤੂੰ ਠੰਡ 'ਚ ਮਰਨਾ।
ਇਹ ਤਾਂ ਤਿਆਰ ਕੋਈ ਬਾਹਲੀ ਕਰੀ ਜਾਂਦੀ ਆ, ਰਹਿਣਾ ਇੱਕ ਦਿਨ।
ਆਹਰ ਦਾ ਉੱਡਾ ਹੀ ਹੁੰਦਾ ਇਹਨਾਂ ਨੇ, ਆਹਰ ਦਾ ਉੱਡਾ ਉੱਡਾ ਹੀ ਹੁੰਦਾ।
ਹੈਂ, ਉਹ ਕੰਬਲ ਕੋਈ ਮੋਟਾ ਲੈ ਜਾ ਫਿਰ,
ਬਹੁਤ ਆ ਕੰਬਲ ਤਾਂ।
ਇਹ ਤਾਂ ਪਤਲੇ ਜੇ ਕੰਬਲ ਆ ਮੰਮੀ। ਚਲੋ ਜੀ, ਉਹ ਕਹੀਦਾ ਜਾਂਦਾ ਵੀ ਤੇਰੀ ਤਾਂ ਦੋ ਮਿੰਟ ਹੀ ਮੈਂ ਤਿਆਰੀ ਕਰਾ ਦੇਣੀ ਆ।
ਤੇ ਪਿਓ ਨੂੰ ਹੋਰ
ਹਾਂ, ਰੌਲਾ ਪਾਈ ਜਾਂਦੀ ਸੀ ਐਵੇਂ।
ਹੁਣ ਵਿਆਹ ਜਾਣ ਵਾਲੀ ਵੀ ਤਿਆਰੀ ਕਰਨੀ ਹਜੇ।
ਉਹ ਵਿਆਹ ਤਾਂ ਇਹ ਬਹੁਤ ਦਿਨ ਪਏ ਆ, ਆ ਕੇ ਕਰਦੇ ਆ ਉਹ ਵੀ ਸ਼ੁਰੂ, ਵਿਆਹ ਦੀ ਵੀ ਤਿਆਰੀ। ਉਹ ਤਾਂ ਪੁਰਾਣਾ ਹੀ ਆ।
ਉਹੀ ਜਿਹੜੀ ਸਿਮ ਕਰਨ ਇਹਦੇ ਚ ਪਾ ਕੇ ਸੇ ਚੋਂ ਕੱਢ ਕੇ ਉਹੀ ਹੁਣ ਫੇਰ ਇਹਦੇ ਚ
ਉਹ ਸਿਮ ਇਹ ਚ ਨਵੀਂ ਪਾ ਲਈ ਇਹਨਾਂ ਨੇ, ਮੈਨੂੰ ਤਾਂ ਪਤਾ ਹੀ ਨਹੀਂ ਸੀਗਾ। ਮੈਂ ਆਹੀ ਦੇਖੀ ਜਾਂਦਾ ਸੀਗਾ ਵੀ ਉਹੀ ਸਿਮ ਆ ਕਿਤੇ।
ਚਾਰਜ ਤੇ ਲਾਵਾਂ ਹੈਂ।
ਤੇ ਫਿਰ ਸਾਡੀ ਰੋਟੀ ਕੌਣ ਲਾਊਗਾ ਹੁਣ ਦੋ ਦਿਨ?
ਲੈ ਦੱਸ,
ਆਪਾਂ ਆਪ ਹੀ ਲਾਵਾਂਗੇ, ਉੱਥੇ ਲਾਉਣੀਆਂ।
ਹੈਂ,
ਆਪੇ ਲਾ ਲਿਓ, ਖਾ ਲਿਓ, ਆਪੇ ਪਕਾਇਓ, ਖਾਇਓ।
ਆਪ ਹੀ ਲਾਉਣੀ ਪੈਣੀ ਆ ਹੁਣ ਸਾਨੂੰ। ਚੱਲ ਅਸੀਂ ਤੜਕੇ ਲਾ ਲਾ ਖਾਵਾਂਗੇ ਫਿਰ।
ਹਾਂ
ਰੋਟੀ ਦਾ ਜਮਾ ਨਹੀਂ ਫਿਕਰ ਵੀ ਰੋਟੀ ਕੌਣ ਲਾਊਗਾ ਬਾਅਦ ਚੋਂ।
ਹਾਂ ਹੈਂ ਨਾ ਨਾ ਨਾ, ਮੈਨੂੰ ਕੋਈ ਫਿਕਰ ਨਹੀਂ ਰੋਟੀਆਂ ਰਾਟੀਆਂ ਦਾ ਨੀ ਮੈਨੂੰ।
ਹੈਂ, ਰੋਟੀ ਦਾ ਫਿਕਰ ਹੀ ਨਹੀਂ ਵੀ ਰੋਟੀ ਕੌਣ ਲਾਊ ਇਹਨਾਂ ਦੀ। ਹਾਂ, ਕੀ ਲੈ ਕੇ ਆਏਗੀ ਕਪਾਲਮੋਚਨੇ ਫਿਰ?
ਕੀ ਲੈਣਾ?
ਤੂੰ ਦੱਸ ਕੀ ਲੈ ਕੇ ਆਏਂਗੀ?
ਚਾਰਜ ਫੁੱਲ ਹੋ ਗਿਆ ਬਸ, ਫਿਰ ਤਾਂ ਲੋੜ ਨਹੀਂ ਚਾਰਜ ਦੀ।
ਚਾਰਜ ਲੱਗਿਆ ਰਹਿਣ ਦੇ ਨੂੰ, ਅੱਜ ਸਾਰੀ ਰਾਤ ਹੀ ਕੁਛ ਨਹੀਂ ਆਉਂਦਾ। ਜਨਿਓ ਕੋਲ ਬੋਲੂ ਗਿਆ ਉਹ।
ਹਾਂ, ਇਹ ਹੁਣ ਕੋਲ ਬੋਲੂਗੀ। ਹਾਂ, ਕੀ ਲੈਣਾ ਕਪਾਲਮੋਚਨਿਓ?
ਕੀ ਹੁੰਦਾ ਕਪਾਲਮੋਚਨ?
ਕੀ ਹੁੰਦਾ? ਪੇਠਾ ਹੁੰਦਾ, ਹੋਰ ਕੀ ਹੁੰਦਾ ਉੱਥੇ?
ਉਹ ਅੱਗੇ ਚਕੋਰਾਂ ਜੀਆਂ ਲੈ ਕੇ ਆਉਂਦੇ ਆਪਾਂ, ਕੀ ਹੁੰਦੀਆਂ ਸੀ ਉਹ?
ਉਹ ਤਾਂ ਉੱਥੇ ਹੁੰਦੇ ਆ ਚਕੋਤਰੇ।
ਚਕੂਤਰੇ ਕਿੱਥੇ ਹੁੰਦੇ ਆ?
ਉਹ ਤਾਂ ਪੌਂਟਾ ਸਾਹਿਬ ਹੁੰਦੇ ਆ।
ਮੈਂ ਚੱਲ ਕਰਾਂ, ਸਾਢੇ ਚਾਰ ਤਾਂ ਹੋ ਗਏ। ਹੋ ਸਾਢੇ ਚਾਰ ਹੋ ਗਏ, ਧੁੰਦ ਵੀ ਆ ਕਿੰਨੀ।
ਹਾਂ, ਨਹੀਂ ਨਹੀਂ ਹੈ ਨਹੀਂ ਧੁੰਦ ਹਜੇ।
ਆਪਣੇ ਘਰੇ ਨਹੀਂ ਲੱਗਦੀ। ਚੱਲ
ਹੁਣ ਮੈਂ ਮਧਾਣੀ ਲਾਈ ਵੀ ਹਜੇ।
ਲਾ ਫਿਰ ਤਾਂ ਤੂੰ ਲੇਟ ਕਰਾਏਂਗੀ ਇੱਥੇ ਹੀ।
ਉਹ ਕਿਆ ਕਿਆ ਕੋ ਪੂੰਝਦੇ ਆ।
ਛੇਤੀ ਕਰ, ਬੱਸ ਲੰਘ ਜਾਣੀ ਆ ਤੇਰੀ।
ਹਾਂ,
ਪੌਣੇ ਪੰਜ ਹੋ ਗਏ, ਪੌਣੇ ਪੰਜ ਹੋ ਗਏ, ਛੇਤੀ ਕਰ।
ਹੂੰ ਚੱਲ ਬਸ, ਮੈਂ ਤਾਂ ਕੀ ਘਿਓ ਕੱਢਣਾ ਇੱਥੇ, ਤੇਰੇ ਪਿਓ ਕੱਢ ਲਓਗੇ ਤੁਸੀਂ ਵੀ, ਮਗਰੋਂ ਕੱਢ ਲਿਓ।
ਹੂੰ
ਲਾ ਦੀ ਮਧਾਣੀ ਤਾਂ
ਹਨਾ, ਆਧਾਰ ਕਾਰਡ ਪਾਈ ਫਿਰਦੀ ਆ ਤੇ ਪਰਸ 'ਚ। ਫ੍ਰੀ ਆਈ ਤੇ ਜਾਣਾ ਇਹਦਾ।
ਲੈ ਕੇ ਜਾਣਾ ਨਾਲ, ਇਹ ਜ਼ਰੂਰੀ ਆ, ਹੋਰ ਕੁਛ ਭਾਵੇਂ ਨਾ ਹੋਵੇ।
ਚੱਲ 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 ਫੜ, ਛੇਤੀ ਕਰ ਕਰਾਂ, ਤੂੰ ਤਾਂ ਬੱਸ ਲੰਘਾ ਦੇਣੀ ਆ ਮੈਨੂੰ ਲੱਗਦਾ।
ਚੱਲ ਬੱਸ ਕੇ ਤੂੰ ਉਹ ਘਰ ਜਾ ਕੇ ਗੱਡੀ ਛੱਡ,
ਹਾਂ, ਪੌਣੇ ਪੰਜ ਹੋ ਗਏ ਆ। ਲੈ
ਫਿਰ ਜਾਓ ਵੀ।
ਫਿਰ ਉੱਠੋ ਤੁਸੀਂ, ਮੈਂ ਤਾਂ ਤਿਆਰ ਹਾਂ ਬਸ, ਹੁਣ ਮੈਂ ਕੀ ਕਰਨਾ?
ਉਹੀ ਤਾਂ ਗੱਲ ਆ। ਹੂੰ ਉਹ ਚੱਲ ਤੇਰੀ ਮੰਧਾਣੀ ਨੇ ਲੇਟ, ਉਹ ਲੈ ਪੰਜ ਵੱਜ ਗਏ ਇੱਥੇ ਹੀ।
ਇਹ ਤਾਂ ਮੂਹਰੇ ਵਾਲਾ।
ਉਹ ਆਪੇ ਕੱਢ ਦੇਣਗੇ ਯਾਰ, ਕਿਆ ਉਹ ਅਸੀਂ।
ਚੱਲ ਆਪੇ ਕੱਢ ਲੈ ਲਾ ਕੇ ਦੁਬਾਰੇ।
ਆਹੋ ਚੱਲ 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 ਕਰ, ਬੱਸ ਲੰਘ ਜਾਣੀ ਤੇ ਬਾਅਦ 'ਚ ਇੱਥੇ ਝਾਕੀ ਜਾਣਗੇ ਖੜੀ।
ਚੱਲ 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 ਚੱਲ
ਚੱਲ ਆ ਜਾ ਕਰ। ਉਹ ਦੇਖ ਲੈ ਧੁੰਦ ਦੇਖ ਕਿੰਨੀ ਆ, ਹੌਲ ਕੋਈ ਜਾਣਾ ਪੈਣਾ, ਤਾਂ ਹੀ ਤਾਂ ਮੈਂ ਪਹਿਲਾਂ ਤਿਆਰ ਕਰਦਾ ਸੀ।
ਚਲੋ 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 ਚੱਕ ਮੇਰੇ ਬੈਗ ਤੇ ਚੱਕ ਲੈ, ਤੂੰ ਤਾਂ ਐਵੇਂ ਫਿਰਦਾ ਮੌਜ ਨਾਲ।
ਲਿਆ ਫੜਾ ਛੇਤੀ ਕਰ। ਲੈ ਡੈਡੀ ਨੂੰ ਤਾਂ ਮਿਲ ਕੇ ਨਹੀਂ ਗਈ ਤੂੰ।
ਨਾ ਦੱਸ, ਡੈਡੀ ਨੂੰ ਮਿਲ ਤਾਂ ਲਈ, ਹੋਰ ਡੈਡੀ ਨੂੰ ਕਿਵੇਂ ਮਿਲਣਾ?
ਚਲੋ ਚਲੋ ਚਲੋ।
ਹੂੰ ਉਹ ਦੇ ਕੁੱਕੜ ਬਾਂਗਾਂ ਦੇਣ ਲੱਗ ਗਏ ਕਿਉਂ।
ਪੰਜ ਵੱਜਣ ਵਾਲਾ ਆਉਣਾ, ਸਾਢੇ ਚਾਰ ਹੁੰਦਾ ਸੀ। ਆਹ ਚਾਬੀ ਰੱਖ।
ਚੱਲ ਚੱਕ ਚੱਕ ਲੈਨੇ ਆ। ਭੱਜਿਆ ਭੱਜਿਆ ਕਰਾਂ, ਪੌਣੇ ਪੰਜ ਹੋ ਗਏ।
ਚੱਲ ਚੱਲ ਬਸ ਪੰਜ ਦਸ ਤੇ ਤਾਂ ਆਉਣੀ।
ਪੰਜ ਦਸ ਤੇ ਤਾਂ ਆਉਣੀ ਆ, ਧੁੰਦ ਬਹੁਤ ਆ। ਉਹ ਬਾਏ ਤਾਂ ਕਰਦੇ, ਡੈਡੀ ਖੜਾ ਵਿਚਾਰਾ।
ਨਾ ਬਸ ਬਸ ਲੈ ਬਸ ਤੂੰ ਖੁਸ਼ ਆਈ ਨਾ।
ਡੈਡੀ ਨੂੰ ਤਾਂ ਬਾਏ ਨੀ। ਹਾਂ ਹੋਰ ਚਾਅ ਹੀ ਵਾਲਾ ਜਾਣਦਾ ਬਾਬੇ ਦੇ ਤੈਨੂੰ।
ਇਹ ਮੈਂ ਫਿਰ ਬਾਬਾ ਚਾਹ ਨਹੀਂ ਲੈ ਜਾਂਦਾ।
ਹੋਰ ਤੂੰ ਤਾਂ ਸਾਨੂੰ ਵੀ ਭੁੱਲੀ ਫਿਰਦੀ ਆ। ਚਾ ਚਾ
ਹੂੰ, ਬਾਬੇ ਦੇ ਚਾਹ ਇਹ ਯਾਰ, ਬਾਬੇ ਦਾ ਤੈਨੂੰ ਬਾਬੇ ਤੋਂ ਲਿਆਂਦਾ, ਫਿਰ ਚਾਹ ਆਪੇ ਹੀ ਆ।
ਓਕੇ
ਬਾਏ ਬਾਏ ਬਾਏ।
ਮੈਂ ਬਾਏ ਬਾਏ ਬਾਏ। ਦੇਖ ਧੁੰਦ
ਹੂੰ, ਆ ਇੱਥੇ ਬਾਹਰ ਲੱਗਦੀ, ਅੰਦਰ ਨਹੀਂ ਆਪਣੇ ਲੱਗਦੀ।
ਮੰਮੀ, ਬਾਹਰ ਤਾਂ ਵਾਲੀ ਆ ਧੁੰਦ, ਇਹ ਤਾਂ ਨਿਕਲੇ ਆ, ਇਹ ਤਾਂ ਤੂੰ ਦੇਖੀ।
ਚਲ ਆ, ਇਸ ਵੇਲੇ ਕੋਈ ਆਉਣਾ ਜਾਣ ਵਾਲਾ ਨਹੀਂ ਹੁੰਦਾ।
ਆਉਣ ਜਾਣਾ ਤਾਂ ਹੁੰਦਾ ਨਹੀਂ, ਮੂਹਰੇ ਦਿਸੇ ਤਾਂ ਸਹੀ ਕਹੋ।
ਹਾਂ ਤਾਂ ਦਿੰਦਾ, ਮੈਨੂੰ ਤਾਂ ਪੂਰਾ ਦਿੰਦਾ।
ਤੈਨੂੰ ਤਾਂ ਐ ਇੱਥੇ ਤਾਂ ਦਿਸੂਗਾ, ਜਿਵੇਂ ਜਿਵੇਂ ਤੂੰ ਰੋਡ ਤੇ ਜਾਣੀ ਉਦੋਂ ਦਿਖਾਉਣਾ ਤੈਨੂੰ।
ਹਾਂ
ਕਿਉਂ ਦੀਂਦਾ ਕੁਛ?
ਹੂੰ, ਆਹ ਤੇ ਮੂਹਰੇ ਵੀ ਆਉਂਦਾ ਕੋਈ।
ਆ ਦੇ ਆ ਦੇ ਆ ਦੇ ਆ ਦੇ ਮੂਹਰੇ ਖੜੇ ਆ, ਦੀਂਦਾ ਹੀ ਨਹੀਂ ਕੁਛ।
ਹੈਂ, ਇਹ ਤਾਂ ਬਾਲਣ ਵਾਲੇ ਆ, ਕੰਮਾਂ ਧੰਦਿਆਂ ਵਾਲੇ ਤਾਂ ਚਾਰ ਵਜੇ ਉੱਠ ਕੇ ਤੁਰ ਪੈਂਦੇ ਆ, ਆਪਣੇ ਵਾਂਗੂ ਥੋੜਾ।
ਹੂੰ ਚੱਲ ਆੜੀ ਕਰਦੇ ਇੱਕ। ਓਕੇ।
ਹੂੰ ਹੂੰ
ਕਪਾਲ ਮੋਚਨ ਨੂੰ ਲੈ ਕੇ ਆਈ ਸੀ ਮੈਨੂੰ ਬਾਬੇ ਦੇ ਹੈ।
ਹਾਂ, ਉੱਥੋਂ ਲੈ ਕੇ ਆਈ। ਹਾਂ, ਸੂਰਜ ਕੁੰਡੋਂ ਲੈ ਕੇ ਆਈ ਸੀ ਬਾਬੇ ਉਹਨਾਂ ਦੇ, ਲਾ ਕੇ ਆਉਣੇ ਡੱਬਾ ਡੁੱਬੇ ਚੜਾ ਕੇ ਆਉਣੇ।
ਅੱਛਾ ਠੀਕ ਆ, ਸੁੱਖ ਲਾ ਕੇ ਆਉਣੀ ਆ।
ਹਾਂ, ਮੇਰੀ ਉੱਥੇ ਪੂਰੀ ਹੁੰਦੀ ਆ ਆਪਣੀ ਤਾਂ ਬਈ,
ਚਲੋ ਵਧੀਆ ਗੱਲ।
ਆਪਣੀ ਤਾਂ ਜਿਹੜੀ ਮਰਜ਼ੀ ਘਰੇ ਬੈਠੀ ਸੁੱਖ ਨਾਲ, ਮੇਰੀ ਤਾਂ ਪੂਰੀ ਹੁੰਦੀ ਆ। ਆਰ ਬੱਧਰੀਆਂ ਫਿਰ ਬਜਰੀ ਲਿਆਂਦੀ,
ਅੱਛਾ ਫੇਰ
ਫਿਰ ਉਹ ਲੈਂਟਰ 'ਚ ਪਿਆ ਹੁੰਦੇ, ਸਾਲ ਨੂੰ ਮੇਰਾ ਘਰ ਪੈ ਗਿਆ।
ਅੱਛਾ ਲੋ ਠੀਕ ਆ, ਜਿਵੇਂ ਉਹ ਕਹਿੰਦੇ ਆ ਵੀ ਉੱਥੇ ਜਿਹੜਾ ਘਰ ਬਣਾ ਕੇ ਆਉਂਦਾ ਉਹਦਾ ਘਰ ਬਣ ਜਾਂਦਾ ਹਨਾ, ਉਹ ਆਰ ਬੱਧਰ ਹੀ ਆ।
ਹਾਂ ਹਾਂ, ਘਰ ਬਣਦਾ।
ਹੈਂ।
ਉਹ ਆਰ ਬੱਧਰੀ ਆ, ਮੋਟਰਸਾਈਕਲ ਵਾਲੇ ਨੂੰ ਬਹੁਤ ਔਖਾ ਹੈ।
ਮੋਟਰਸਾਈਕਲ ਤਾਂ ਆਪੇ ਹੀ ਔਖਾ ਵਿਚਾਰ ਨੂੰ, ਗੱਡੀ ਵਾਲਾ ਤਾਂ ਫੇਰ ਵੀ ਉੱਤੇ ਆਤੇ ਹੋ ਕੇ ਆਪਾਂ ਹੁਣ ਦੇਖੀ ਜਾਂਦੇ।
ਹਾਂ ਨਾ,
ਆ ਗਿਆ ਮੈਨੂੰ ਲੱਗਦਾ ਪਿੰਦਰ ਦਾ ਹੀ ਫੋਨ ਆ ਗਿਆ।
ਉਹਦੇ ਵਿੱਚ ਆ
ਨਾ ਉਦੋਂ ਤਾਂ ਕੱਟਿਆ ਜਾਣਾ।
ਤੇ ਵੜ ਗਿਆ ਆ।
ਡੈਡੀ ਆ।
ਹੈਲੋ, ਮੈਂ ਪਹੁੰਚ ਕੇ ਮਾਣੂ ਕੀ।
ਚੱਕ ਸਵਾਰੀਆਂ ਨਾਲ ਖੜੀਆਂ ਬਈ, ਆਈਆਂ ਆਉਣ ਵਾਲੀ ਹੋਊ ਪੂਰੇ ਪੰਜ ਵਜੇ।
ਚਲ ਉੱਥੇ ਖੜੀ ਆ ਫਿਰ ਦੇਲੀ ਤੇ।
ਆਹੋ, ਉੱਥੇ ਖੜ ਚੱਲ, ਖੜ ਚੱਲ, ਕੱਢ ਲਾ ਬੈਗ, ਕੱਢ ਲਾ।
ਹੂੰ ਪਾਸਾ ਲਈ ਆਈ ਬੈਗ।
ਬਾ ਫਿਰ ਨਹੀਂ ਤਾਂ ਬੈਠੀ ਆ, ਦੋ ਮਿੰਟ ਬਹਿ ਜਾ। ਜਦੋਂ ਤੁਰਨ ਆਉਣ ਲੱਗੀ ਆ, ਉਹ ਬੁੜੀਆਂ ਇੱਧਰ ਆਉਣਗੀਆਂ, ਇੱਥੇ ਖੜੂਗੀ, ਖੜੂਗੀ ਵੀ ਆ।
ਅੱਛਾ, ਹੋਰਲੇ ਪਾਸੇ ਚੜਨਾ। ਹੂੰ, ਪਹਿਲੇ ਹੀ ਚੜਨਾ।
ਚੜਨਾ ਤਾਂ ਪਹਿਲਾਂ ਹੀ ਆ, ਇੱਥੇ ਆ ਕੇ ਖੜੂਗੀ। ਕੋਈ ਨਾ, ਬਹਿ ਜਾ, ਬਾਹਰ ਠੰਡ ਆ।
ਫੁੱਲ ਭਰੀ ਹੁੰਦੀ ਆ ਬਸ ਇਹ।
ਆਹ ਤੇ ਜਿਵੇਂ ਤੂੰ ਆਧਾਰ ਕਾਰਡ ਚੱਕੀ ਖੜੀ, ਉਵੇਂ ਉਹ ਖੜੀਆਂ ਬ- ਬੀਬੀਆਂ ਉੱਥੇ।
ਹਾਂ, ਆਧਾਰ ਕਾਰਡ ਵਾਲੇ।
ਆਧਾਰ ਕਾਰਡ ਵਾਲੀਆਂ ਨੇ ਫੁੱਲ ਹੁੰਦੀ ਆ ਇਹ ਵੇਲੇ ਵੀ ਤੜਕੇ ਹੀ।
ਹਾਂ ਹਾਂ, ਫਿਰ ਹੁਣ ਇੱਕ ਪਾਸਾ ਤਾਂ ਹੁੰਦਾ ਹੀ ਆ ਪੁੱਤ।
ਹੈਂ?
ਜੇ ਹੁਣ ਉਹ ਕਹਿੰਦਾ ਮੈਂ ਪ- ਪਾਉਣੇ ਸੀਗੇ, ਉਹ ਪਾਉਣ ਵਾਲੇ ਇੱਧਰ ਬੁੜੀਆਂ ਕੱਢ ਲੈਂਦੀਆਂ,
ਹੂੰ
ਉਹ ਇੱਧਰ ਕੱਢ ਲੈਂਦੀਆਂ।
ਹਜੇ ਤੁਸੀਂ ਗਾਲਾਂ ਕੱਢਦੇ ਹੋ ਉਹਨੂੰ, ਹਜੇ ਕਹਿੰਦੇ ਭਗਵੰਤ ਮਾਨ ਮਾੜਾ।
ਹਾਂ, ਉਹੀ ਜੇ ਹੁਣ ਜੇ ਹਿਸਾਬ ਲਾਈਏ ਹਜ਼ਾਰ ਮਹੀਨੇ ਚ ਕਿੰਨੇ ਵਾਰੀ ਬੁੜੀਆਂ ਜਾਂਦੀਆਂ।
ਹੂੰ ਹੈਂ?
ਚੰਨੀ ਚੰਨੀ ਹੁਣਾਂ ਦਾ ਪਹਿਲਾਂ ਕੀਤਾ ਹੋਇਆ ਸੀ ਇਹ ਵੀ ਫਰੀ।
ਅੱਛਾ, ਆਹੋ, ਉਹ ਤਾਂ ਪਰ ਪਹਿਲਾਂ ਦਾ ਹੀ ਫ੍ਰੀ ਆਉਂਦਾ।
ਹਾਂ ਹਾਂ, ਇਹ ਤਾਂ ਪਹਿਲਾਂ ਤੋਂ ਹੀ ਤੁਰਿਆ ਆਉਂਦਾ ਫਰੀ, ਇਹਨੇ ਇਕੱਲੇ ਨੇ ਥੋੜੋ ਕੀਤਾ ਫਰੀ। ਇਹ ਪਹਿਲਾਂ ਹੀ ਕਾਂਗਰਸ ਵਾਲਿਆਂ ਦਾ ਫਰੀ ਕੀਤੀ ਵੀ ਸੀ।
ਹੂੰ
ਭਗਵੰਤ ਮਾਨ ਨੇ ਤਾਂ ਨਾ ਹੁਣ ਜਿਹੜਾ ਬਣ ਗਿਆ ਉਹਦਾ ਹੀ ਆਉਣਾ ਨਾਂ ਤਾਂ ਮੂਹਰੇ। ਫਿਰ ਹੁਣ ਜਿਹੜਾ ਪ੍ਰਧਾਨ ਮੰਤਰੀ ਬਣ ਗਿਆ, ਫਿਰ ਉਹਦਾ ਹੀ ਮੂਹਰੇ ਨਾਂ ਆਉਣਾ ਹੁਣ। ਹਮ, ਮੁੱਖ ਮੰਤਰੀ ਬਹਿਣਾ, ਮੁੱਖ ਮੰਤਰੀ ਬਣ ਗਿਆ ਜਿਹੜਾ, ਫਿਰ ਉਹਦਾ ਨਾਂ ਆਉਣਾ ਹੁਣ ਮੂਹਰੇ।
ਮੁੱਖ ਮੰਤਰੀ ਨਹੀਂ ਨਾਲ। ਅੱਛਾ, ਹੂੰ ਹੂੰ ਪ੍ਰਧਾਨ ਮੰਤਰੀ ਕੌਣ ਆ ਆਪਣਾ?
ਹਾਂ, ਆਪਣਾ ਮੋਦੀ।
ਹਾਂ, ਚੱਲ ਕਰਾਂ ਕੱਢ ਕੇ ਸਮਾਨ, ਬਸ ਆਉਣ ਵਾਲੀ ਆ ਪੰਜ ਪੰਜ।
ਚਲ ਚੱਲ ਆ ਜਾ।
ਚੱਲ ਕਰਾਂ, ਚਲੋ ਜੀ। ਚੱਕ ਆ ਫੜ, ਇੱਥੇ ਧਰ ਲੈ।
ਹਰ ਤਾਂ ਮੈਂ ਵਿੱਚ ਫੜਦੀ ਆ,
ਆਹ ਵਿੱਚ ਖੜ ਕੇ ਫੜ ਲੈ। ਖੜ ਜਾ, ਖੜ ਜਾ, ਖੜ ਜਾ, ਖੜ ਜਾ। ਕੀ ਕਰੀ ਜਾਂਦਾ ਇਹ? ਆ ਲੈ,
ਫੜਦੀ ਆ।
ਲੈ ਵੀ, ਓਕੇ। ਚਲੋ ਜੀ, ਖਿੱਚਦੀ ਡਰਾਈਵਰ ਨੇ ਗੱਡੀ ਟਾਪ ਗੇਅਰ ਵਿੱਚ ਪਾ ਕੇ। ਚਲੋ ਜੀ। ਹਾਂ, ਚੱਲ ਆ ਗਿਆ ਰੋਟੀ, ਮੈਂ ਵੀ ਜਾਣਾ ਸੀ। ਤੇਰੀ ਡਿਊਟੀ ਲੱਗ ਗਈ ਰੋਟੀਆਂ ਤੇ ਹੁਣ।
ਚੱਲ ਕੋਈ ਨਾ, ਡਿਊਟੀ ਤਾਂ ਗਈ ਆ। ਤੂੰ ਤਾਂ ਆਈ ਗਿਆ, ਮੁਝੇ ਇੱਧਰ ਨੂੰ ਗਿਆ।
ਉਹ ਮੈਂ ਤਾਂ ਫਿਰ ਹੁਣ ਨਾਲ ਹੀ, ਮੈਂ ਕਿਹਾ ਆਇਆ ਮੈਂ, ਡੈਡੀ ਕਹਿੰਦਾ ਨਾਲ ਹੀ ਫੜ ਲਈ ਰੋਟੀਆਂ। ਨਹੀਂ, ਇਹ ਤਾਂ ਹਰੇਕ ਹੀ ਜਾਂਦੀ ਆ, ਜਾਂਦੀ ਹਰੇਕ ਹੀ ਹੋਈ ਆ।
ਫਿਰ ਮੱਕੀ ਦਾ ਰੋਟਾ ਲਾ, ਸਾਗ ਰਹਿ ਜਾਣਾ।
ਇਹ ਟਾਈਮ ਟੂ ਟਾਈਮ, ਦਿਨ ਟੂ ਦਿਨ ਜਾ ਆਉਂਦੀ ਆ। ਅੱਗੇ ਪਹਿਲਾਂ ਜਾਂਦੀ ਹੁੰਦੀ ਤਿੰਨ ਦਿਨ।
ਓਏ, ਮੱਕੀ ਦਾ ਰੋਟਾ ਲਾ ਫਿਰ ਮੈਂ।
ਹਾਂ, ਮੱਕੀ ਨੇ ਤਾਂ ਲੇਟ ਬਾਹਲਾ ਹੋ ਜਾਣਾ, ਉਹ ਕਣਕ ਦੀਆਂ ਹੀ ਆਉਣ ਦੇ ਅੱਜ।
ਮੈਂ ਤਾਂ ਮੇਥੇ ਲੈ।
ਕੱਲ ਨੂੰ ਲਾਵਾਂਗੇ ਮੂਲੀਆਂ ਵਾਲੀਆਂ। ਚੱਲ ਗੈਸ ਤੇ ਲਾ ਦੇਣਗਾ, ਲਾ ਦੇ ਫਿਰ ਚਾਰ ਕਰਾਂ।
ਹਾਂ, ਗੈਸ ਤੇ ਲਾ ਦਿੰਦੇ ਚਾਰ ਰੋਟਾ ਬਸ। ਨਹੀਂ ਤੇ ਮੈਂ ਚੁੱਲ੍ਹਾ ਪਾਉਣਾ ਸੀਗਾ ਫਿਰ।
ਚੁੱਲ੍ਹੇ ਨੂੰ ਤਾਂ ਟਾਈਮ ਬਹੁਤ ਲੱਗ ਜਾਣਾ। ਤੁਹਾਡਾ ਤਾਂ ਕੁੱਕੜ ਹੀ ਠਾ ਦਿੰਦਾ ਮੈਨੂੰ ਲੱਗਦਾ।
ਹੋਰ ਪੰਗਾ ਨਹੀਂ, ਇਹ ਤਾਂ ਇੱਕ ਵਜੇ ਲੱਗ ਜਾਂਦੇ ਨਹੀਂ ਬਾਪ ਆਹ ਕਹੋ ਦਾ ਕੁੱਕੜ ਦਾ ਕੋੜ ਆ ਜਿਹੜਾ ਜਿਹੜਾ ਵੱਡਾ ਕੁੱਕੜ ਵਾ, ਇਹ ਨਹੀਂ ਸਾਰੀ ਰਾਤ ਸੌਣ ਦਿੰਦਾ ਸਾਨੂੰ ਤਾਂ।
ਹਾਂ, ਰਾਤ ਨੂੰ ਵੱਡਾ ਕੁੱਕੜ ਨਹੀਂ ਸੌਣ ਦਿੰਦਾ, ਸਵੇਰੇ ਉੱਠਦੇ ਛੋਟੇ।
ਸਵੇਰੇ ਨਿੱਕੇ ਕੁੱਕੜ ਸੌਣ ਦਿੰਦੇ ਇਹ।
ਹੂੰ
ਸਾਰੀ ਰਾਤ ਫਿਰਦਾ ਰਹਿੰਦਾ ਵਿਹੜੇ 'ਚ।
ਪਤਾ ਨਹੀਂ ਕੀ ਕੀ ਕਰਦਾ ਰਹਿੰਦਾ ਵਾ। ਸਾਨੂੰ ਦਿਨ ਚੜ੍ਹਦੇ ਸਾਨੂੰ ਪਤਾ ਲੱਗ ਗਿਆ, ਸਾਨੂੰ ਪਤਾ ਨੀ
ਹੂੰ।
ਵੀ ਉੱਠਣਾ ਵਾ ਅਸੀਂ।
ਪੰਜ ਪੰਜ ਤੇ ਆ ਗਈ ਸੀ ਪੂਰੇ, ਚਾਰ ਬੁੜੀਆਂ ਹੋਰ ਖੜੀਆਂ ਸੀ।
ਹੂੰ।
ਉਹੀ ਤਾਂ ਗੱਲ ਆ, ਇਹਨੂੰ ਕਹਿੰਦੀ ਸੀ, ਉਹ ਤਾਂ ਜ਼ੋਰ ਲਾ ਕੇ ਥੱਕ ਗਈ।
ਹੂੰ ਤੇ ਨਹੀਂ ਫਿਰ ਮੱਝਾਂ ਨੇ ਨਿਬੇੜਨਾ ਸੀ।
ਤਾਂ ਕੋਈ ਨਾ, ਫਿਰ ਰੋਟੀਆਂ ਦਾ ਤੁਹਾਡੀਆਂ ਦਾ ਵੀ ਔਖਾ ਹੋਣਾ ਸੀ, ਸਾਡੀਆਂ ਦਾ ਹੋਣਾ ਹੀ ਆ।
ਹਾਂ, ਰੋੜਾਂ ਵੀ ਇਹਨਾਂ ਦੇ ਲਾਉਣੀਆਂ ਵੀ ਨਹੀਂ ਸੀ।
ਸਾਡੇ ਵਾਲ ਤਾਂ ਲਾਹ ਵੀ ਲੈਣੀ ਸੀਗੀ ਖੱਬੀ ਸੱਜੀ। ਹਾਂ, ਇਹਨਾਂ ਨੇ ਲਾਉਣੀਆਂ ਨਹੀਂ ਸੀ।
ਹੂੰ।
ਹੁਣ ਦਾ ਉਹਦਾ ਹੁਣ ਕਹਿੰਦਾ ਜੀ ਆਪਾਂ ਬਣਾ ਲਾਂਗੇ।
ਹੂੰ।
ਸਭ ਤੋਂ ਪਹਿਲਾਂ ਆਧਾਰ ਕਾਰਡ ਚੱਕਿਆ ਉਹਨੇ ਅੱਜ।
ਨਾ।
ਹੋਰ ਆਧਾਰ ਕਾਰਡ ਚੱਕ ਕੇ ਪਾਇਆ ਪਰਸ 'ਚ, ਉੱਤੇ ਹੀ ਰੱਖੀ ਫਿਰਦੀ ਸੀ।
ਹੁਣ ਲੁਧਿਆਣੇ ਜਾਣਗੇ ਸਿੱਧਾ।
ਹਾਂ, ਬਿੰਦਰ ਵੀ ਉੱਥੇ ਸਾਰੀਆਂ ਨੇ ਆਇਆ।
ਬਿੰਦਰ।